ਹਾਰ ਹਾਰ ਕਹਿਓ ਸਭੂ ਮਿਲ ਨਾਮ ਨਾਮ ਦੁਰੰਤ। ਵੇਦ ਭੇਦ ਨਾ ਪਾਇਓ ਲਖਿਓ ਨਾ ਸੇਬ ਕਤੇਬ। ਸੇਬ ਦੇਵ ਦਾਨੋ ਮੂੜ ਮਾਨੋ ਜਛ ਨਾ ਜਾਣੈ ਜੇਬ। ਭੂਤ ਭਵ ਭਵਾਨ ਭੂਪਤ ਆਦਿ ਨਾਥ ਅਨਾਥ। ਅਗਨ ਬਾਏ ਜਲੇ ਥਲੇ ਮਹਿ ਸਰਬ ਠੌਰ ਨਿਵਾਸ। ਦੇਹ ਗੇਹ ਨਾ ਨੇਹ ਸਨੇਹ ਅਬੇਹ ਨਾਥ ਅਜੀਤ। ਸਰਬ ਗੰਜਨ ਸਰਬ ਭੰਜਨ ਸਰਬ ਤੇ ਅਨਭੀਤ। ਸਰਬ ਕਰਤਾ ਸਰਬ ਹਰਤਾ ਸਰਬ ਦਿਆਲ ਅਦਵੈਖ।
ਅਦਵੇਖ ਤਾਂ ਨਹੀਂ ਹੈ, ਦਲਾਈਆਂ ਤਾਂ ਨਹੀਂ ਹਨ? ਹੈਂ? ਅੱਛਾ ਅੱਛਾ, ਇਹ ਨਾ ਥੱਲੇ ਦੇ ਹੈਗਾ ਵਾਹ ਵਾਹ, ਠੀਕ ਹੈ ਨਾ, ਇਸ ਕਰਕੇ ਅਦਵੈਖ ਬੋਲਣਾ ਹੈ। ਹਾਂ,
ਸਰਬ ਕਰਤਾ ਸਰਬ ਹਰਤਾ ਸਰਬ ਦਿਆਲ ਅਦਵੈਖ। ਚੱਕਰ ਚਿਹਨ ਨਾ ਵਰਨ ਜਾਕੋ ਜਾਤ ਪਾਤ ਨਾ ਭੇਖ। ਰੂਪ ਰੇਖ ਨਾ ਰੰਗ ਜਾਕੋ ਰਾਗ ਰੂਪ ਨਾ ਰੰਗ।
ਜਾ ਕੇ ਤਾਂ ਨਹੀਂ ਕਿਤੇ ਜਾ ਕੋਈ ਹੈ ਨਾ, ਠੀਕ ਹੈ।
ਸਰਬ ਲਾਇਕ ਸਰਬ ਘਾਇਕ ਸਰਬ ਤੇ ਅਨਭੰਗ ਸਰਬ ਦਾਤਾ।
ਹਾਂਜੀ, ਪੈਰ ਚਰਾਰੇ।
ਸਰਬ ਲਾਇਕ।
ਅੱਛਾ, ਇੱਥੇ ਬਰਾਬਰ ਨੇ ਵੀਰ,
ਪੂਰੇ ਪੂਰੇ
ਇੱਥੇ ਪੂਰੇ ਹੈ। ਚਲੋ।
ਸਰਬ ਲਾਇਕ ਸਰਬ ਘਾਇਕ ਸਰਬ ਤੇ ਅਨਭੰਗ। ਸਰਬ ਦਾਤਾ ਸਰਬ ਗਿਆਤਾ ਸਰਬ ਕੋ ਪ੍ਰਿਤਪਾਲ। ਦੀਨ ਬੰਧ ਦਇਆਲ ਸੁਆਮੀ ਆਦ ਦੇਵ ਅਪਾਲ। ਦੀਨ ਬੰਧ ਪ੍ਰਬੀਨ ਸ੍ਰੀਪਤ ਸਰਬ ਕੋ ਕਰਤਾਰ। ਵਰਨ ਚਿਹਨ ਨਾ ਚੱਕਰ ਜਾਕੋ ਚੱਕਰ ਚਿਹਨ ਆਕਾਰ। ਜਾਤ ਪਾਤ ਨਾ ਗੋਤਰ ਗਾਥਾ ਰੂਪ ਰੇਖ ਨਾ ਵਰਨ। ਸਰਬ ਦਾਤਾ ਸਰਬ ਗਿਆਤਾ ਸਰਬ ਭੂ ਕੋ ਭਰਨ। ਦੁਸ਼ਟ ਗੰਜਨ ਸਤਰ ਭੰਜਨ ਪਰਮ ਪੁਰਖ ਪਰਮਾਥ। ਦੁਸ਼ਟ ਹਰਤਾ ਸ੍ਰਿਸ਼ਟ ਕਰਤਾ ਜਗਤ ਮੈਂ ਜਿਹ ਗਾਥ। ਭੂਤ ਭਵ ਭਵਿਖ ਭਵਾਨ ਪਰਮਾਨ ਦੇਵ ਅਗੰਜ। ਆਦ ਅੰਤ ਅਨਾਦ ਸ੍ਰੀ ਪਤ ਪਰਮ ਪੁਰਖ ਅਭੰਜ। ਧਰਮ ਕੇ ਅਨਕਰਮ ਜੇਤਕ ਕੀਨ ਤੌਨ ਪਸਾਰ। ਦੇਵ ਅਦੇਵ ਗੰਧਰਵ ਕਿੰਨਰ ਮਛ ਕਛ ਅਪਾਰ। ਭੂਮ ਆਕਾਸ ਜਲੇ ਥਲੇ ਮਹਿ ਮਾਨੀਐ ਜਿਹ ਨਾਮ। ਦੁਸ਼ਟ ਹਰਤਾ ਪੁਸ਼ਟ ਕਰਤਾ ਸ੍ਰਿਸ਼ਟ ਧਰਤਾ ਕਾਮ।
ਧਰਤਾ ਪਾਠ ਹੈ ਕਿ ਤੁਹਾਡੇ ਹਰਤਾ ਤਾਂ ਨਹੀਂ ਕਿਸੇ ਦੇ? ਹਾਂ, ਧਰਤਾ ਕਰਾਇਆ ਹੋਇਆ?
ਹਰਤਾ ਕਰਾਇਆ ਹੋਣਾ ਜੀ।
ਇਹ ਧਰਤਾ ਪਾਠ ਹੈ ਅਸਲ। ਚਲੋ।
ਦੁਸ਼ਟ ਹਰਤਾ ਪੁਸ਼ਟ ਕਰਤਾ ਸ੍ਰਿਸ਼ਟ ਧਰਤਾ ਕਾਮ, ਦੁਸ਼ਟ ਹਰਨਾ ਸ੍ਰਿਸ਼ਟ ਕਰਨਾ ਦਿਆਲ ਲਾਲ ਗੋਬਿੰਦ। ਮਿੱਤਰ ਪਾਲਕ ਸਤਰ ਘਾਲਕ ਦੀਨ ਦਿਆਲ ਮੁਕੰਦ, ਅਗੋ ਡੰਡਣ ਦੁਸ਼ਟ ਖੰਡਨ ਕਾਲ ਹੂੰ ਕੇ ਕਾਲ। ਦੁਸ਼ਟ ਹਰਣੰ ਪੁਸ਼ਟ ਕਰਨੰ ਸਰਬ ਕੇ ਪ੍ਰਤਪਾਲ, ਸਰਬ ਕਰਤਾ ਸਰਬ ਹਰਤਾ ਸਰਬ ਕੇ ਅਨਕਾਮ। ਸਰਬ ਖੰਡਨ ਸਰਬ ਦੰਡਨ ਸਰਬ ਕੇ ਨਿਜ ਭਾਮ, ਸਰਬ ਭੁਗਤਾ ਸਰਬ ਜੁਗਤਾ ਸਰਬ ਕਰਮ ਪ੍ਰਵੀਨ। ਸਰਬ ਖੰਡਨ ਸਰਬ ਦੰਡਨ ਸਰਬ ਧਰਮ ਅਧੀਨ।
ਧਰਮ ਪਾਠ ਹੈ, ਕਰਮ ਥਾਨ ਤੁਹਾਡੇ ਕਿਸੇ ਦੇ ਹੈਂ? ਉਹ ਚਲੋ ਠੀਕ ਹੈ।
ਕਿਹੜਾ ਕਰਨਾ?
ਠੀਕ ਹੈ, ਜੇ ਕਰਮ ਕਰਾਇਆ ਨਾ, ਇਹ ਦੋਨੋਂ ਹੀ ਰੱਖ ਲਓ। ਕਰਮ ਸਰੀਰ ਨਾਲ ਕਰੀਦਾ, ਧਰਮ ਮਨ ਨਾਲ ਨਿਭਾਈਦਾ। ਤੁਸੀਂ ਤਨ ਰੱਖੋਗੇ, ਮਨ ਰੱਖੋਗੇ, ਦੋਨੋਂ ਹੀ ਰੱਖਣੇ ਪੈਣਗੇ। ਜੇ ਮਨ ਰੱਖੋਗੇ ਤਾਂ ਤਨ ਵੀ ਰੱਖਣਾ ਪਊ, ਜੇ ਤਨ ਰੱਖੋਗੇ ਤਾਂ ਮਨ ਦਾ ਬਿਨਾਂ ਨਹੀਂ ਸਰਨਾ। ਕਰਮ ਵੀ ਰੱਖਣਾ ਪਊ, ਧਰਮ ਵੀ, ਦੋਨੋਂ ਹੀ ਰੱਖਣੇ ਪੈਣਗੇ। ਦੇਖ ਲਓ, ਤੁਹਾਡੀ ਖੁਸ਼ੀ ਹੈ। ਚਲੋ।
ਸਰਬ ਖੰਡਨ ਸਰਬ ਦੰਡਨ ਸਰਬ ਕਰਮ ਅਧੀਨ, ਸਰਬ ਸਿਮਰਤਨ ਸਰਬ ਸ਼ਾਸਤਰਨ ਸਰਬ ਵੇਦ ਵਿਚਾਰ। ਦੁਸ਼ਟ ਹਰਤਾ ਵਿਸਵ ਭਰਤਾ ਆਦ ਰੂਪ ਅਪਾਰ, ਦੁਸ਼ਟ ਦੰਡਨ ਪੁਸ਼ਟ ਖੰਡਨ ਆਦ ਦੇਵ ਅਖੰਡ। ਭੂਮ ਆਕਾਸ ਜਲੇ ਥਲੇ ਮਹਿ ਜਪਤ ਜਾਪ ਅਮੰਡ, ਸ੍ਰਿਸ਼ਟ ਚਾਰ ਵਿਚਾਰ ਜੇਤੇ ਜਾਨੀਐ ਸਭ ਚਾਰ।
ਸ ਵਿਚਾਰ ਸੱਸਾ ਨਾਲ ਸੰਬੰਧ ਸਮਝ ਲੈਣਾ, ਸਹਿਤ ਵਿਚਾਰ ਦੇ।
ਸ੍ਰਿਸ਼ਟ ਚਾਰ ਵਿਚਾਰ ਜੇਤੇ ਜਾਨੀਐ ਸਭ ਵਿਚਾਰ।